ਇਹ ਐਸੀ ਫਾਰਮੂਲੇਸ਼ਨ ਹੈ, ਅੱਜ ਤੱਕ ਨਾ ਕਿਸੇ ਵੈਦ ਨੇ ਕਿਸੇ ਨੂੰ ਦਿੱਤੀ ਨਾ ਦੱਸੀ, ਪਰ ਮੈਂ ਹਰ ਵੀਡੀਓ 'ਚ ਕੰਪਲੀਟਲੀ ਸ਼ੇਅਰ ਕਰ ਦਿੰਦਾ ਤਾਂ ਕਿ ਮੇਰੇ ਜਿੰਨੇ ਵੀ ਦਰਸ਼ਕ ਆ ਉਹ ਘਰੇ ਬਣਾਉਂਦੇ ਆ। ਤੇ ਇਹਦੇ 'ਚ ਨਾ ਜੀ ਅਸੀਂ ਦਿੱਤਾ ਅੰਬਾ ਹਲਦੀ, ਫਿਰ ਇਹਦੇ 'ਚ ਪਾਈ ਦਾਰੂ ਹਲਦੀ, ਫਿਰ ਇਹਦੇ 'ਚ ਪਾਈ ਇੱਕ ਅਸੀਂ ਕਾਲੀ ਹਲਦੀ, ਨਾਲ ਅਸੀਂ ਇਹਦੇ 'ਚ ਦਿੱਤਾ ਵੀਟ ਗ੍ਰਾਸ ਪਾਊਡਰ, ਔਰ ਫਿਰ ਅਸੀਂ ਇਹਦੇ 'ਚ ਦਿੱਤਾ ਜੀ ਆਪਣਾ ਜਾਮਨ ਦਾ ਜਾਮਨ ਦੀ ਗੁਠਲੀ, ਜਾਮਨ ਦੇ ਬੀਜ ਜਿਹੜੇ ਆ, ਜਾਮਨ ਦੀ ਗੁਠਲੀ ਜਿਹੜੀ ਹੈ ਨਾ ਜੀ, ਉਹ ਉਹ ਹਾਰਡ ਹੈ ਜਿਹੜੀ, ਉਹ ਲੈਣੀ ਹੁੰਦੀ ਆ। ਕਈ ਆਪਾਂ ਲਿਆਉਣੇ ਪੰਸਾਰੀ ਤੋਂ, ਉਹਨੂੰ ਕੀੜਾ ਲੱਗਿਆ ਹੁੰਦਾ, ਉਹਦਾ ਧਿਆਨ ਰੱਖਣਾ। ਗੁਠਲੀ ਉਹ ਲੈਣੀ ਹੈ ਜਿਹੜੀ ਦੰਦ ਥੱਲੇ ਲਾਓ ਤੇ ਦੰਦ ਚਾਹੇ ਟੁੱਟਣ ਵਾਲਾ ਹੋ ਜਾਏ, ਉਹ ਨਾ ਟੁੱਟੇ, ਇੰਨੀ ਹਾਰਡ ਵਾਲੀ। ਉਹਨੂੰ ਕੁੱਟ ਕੇ ਉਹਨੂੰ ਫਿਰ ਪੀਸਿਆ ਜਾਂਦਾ। ਤੇ ਉਸ ਤੋਂ ਬਾਅਦ ਇਹਦੇ ਚ ਪਾਈ ਜਾਂਦੀ ਹੈ ਜੀ ਬੇਲ ਪੱਤਰੀ, ਜਿਹੜੀ ਬਿਲ ਦਾ ਪੱਤੇ ਹੁੰਦੇ ਆ, ਬਿਲ ਪੇੜ ਦੇ ਪੱਤੇ। ਫਿਰ ਇਹਦੇ ਚ ਪਾਇਆ ਗਿਆ ਕਰੇਲਾ, ਨਿੰਮ ਤੇ ਗੁੜਮਾਰ। ਨੌ ਤਾਂ ਇਹ ਔਸ਼ਧੀਆਂ ਪਾਈਆਂ ਗਈਆਂ, ਦਸਵੀਂ ਚ ਪਾਈ ਗਈ ਕਾਟਨ ਸੀਡ, ਬੜੇਵੇਂ ਦੀ ਗਿਰੀ। ਉਹ ਘੱਟ ਮਾਤਰਾ 'ਚ ਪੈਂਦੀ ਹੈ, ਜਿਵੇਂ ਹੁਣ ਇਹ ਨੱਬੇ ਗ੍ਰਾਮ 'ਚ ਦਸ ਗ੍ਰਾਮ ਪੈਂਦੀ ਹੈ, ਜੇ ਜ਼ਿਆਦਾ ਪੈ ਗਈ ਤਾਂ ਗਲੇ ਨੂੰ ਡਰਾਈ ਕਰ ਦਿੰਦੀ ਹੈ। ਤੇ ਉਸ ਤੋਂ ਬਾਅਦ ਇਹ ਹੁਣ ਗਵਰਨਮੈਂਟ ਨੇ ਬਿਲਕੁਲ ਸੈੱਟ ਕਰਤੀ ਇਹਦੀ ਡੋਜ਼, ਔਰ ਇਹਦੇ ਉੱਤੇ ਬਕਾਇਦਾ ਗਵਰਨਮੈਂਟ ਦੀ ਸਟੈਂਪ ਹੈ, G M P certified, manufacturing date. ਔਰ ਇਹਦਾ ਜਿਹੜਾ ਬੈਨੀਫਿਟ ਹੈ ਨਾ ਜੀ, ਇਹਦਾ ਇੱਕ ਚਮਚ ਸਵੇਰੇ ਖਾਲੀ ਪੇਟ, ਇੱਕ ਚਮਚ ਸ਼ਾਮ ਨੂੰ ਪੰਜ ਛੇ ਵਜੇ, ਜਿਨ੍ਹਾਂ ਦੀ ਸ਼ੂਗਰ ਦੋ ਸੌ ਤਿੰਨ ਸੌ ਤੋਂ ਉੱਪਰ ਰਹਿੰਦੀ ਹੈ ਦੋ ਵਾਰੀ, ਜਿਨ੍ਹਾਂ ਦੀ ਥੱਲੇ ਰਹਿੰਦੀ ਹੈ ਦੋ ਸੌ ਤੋਂ, ਉਹਨੂੰ ਅਸੀਂ ਕਹਿੰਦੇ ਵੀ ਸਿੰਗਲ ਚਮਚ ਸਵੇਰੇ ਖਾਲੀ ਪੇਟ ਲੈ ਲਾ। ਇਹ ਘਰੇ ਬਹੁਤ ਈਜ਼ੀ ਬਣ ਜਾਂਦੀਆਂ ਨੇ ਚੀਜ਼ਾਂ। ਮੈਂ ਨੁਸਖਾ ਬੋਲਤਾ, ਸਾਰੇ ਭੈਣ ਭਰਾ ਨੋਟ ਕਰ ਲਿਓ, ਔਰ ਇਹਦੇ ਲਈ ਫੋਨ ਨਾ ਕਰਿਆ ਕਰੋ ਕਿਉਂਕਿ ਨੁਸਖੇ ਦੱਸਣ ਲਈ ਸਾਡੇ ਕੋਲ ਜਮਾਂ ਹੀ ਟਾਈਮ ਨਹੀਂ ਹੁੰਦਾ।